ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਕੱਕੋਂ।
ਅੱਜ ਟਰੈਕਟਰ ਮਾਰਚ ਕਰ ਰਹੇ ਹੋ?
ਹਾਂ, ਜਮਹੂਰੀ ਕਿਸਾਨ ਸਭਾ ਜਨਰਲ ਸੈਕਟਰੀ। ਅੱਜ ਸਾਡਾ ਟਰੈਕਟਰ ਮਾਰਚ ਕਰਨ ਦਾ ਜਿਹੜਾ ਮਕਸਦ ਹੈ, ਉਹ ਸਰਕਾਰ ਨੂੰ ਜਿਹੜਾ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੋਈ ਹੈ ਕਿਸਾਨਾਂ ਦੇ ਨਾਲ ਸਿੰਘੂ ਬਾਰਡਰ ਦੀ, ਉਹ ਵਾਅਦਾ ਖਿਲਾਫੀ ਯਾਦ ਕਰਾਉਣ ਦੇ ਵਾਸਤੇ ਅਸੀਂ ਅੱਜ ਦਾ ਦਿਨ ਇਸ ਕਰਕੇ ਚੁਣਿਆ ਛੱਬੀ ਜਨਵਰੀ ਦਾ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ ਔਰ ਦੇਸ਼ ਦੇ ਸੰਵਿਧਾਨ ਦੇ ਵਿੱਚ ਉਹ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਆ, ਉਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਰੱਖੀਆਂ ਗਈਆਂ ਸੀ, ਪਰ ਉਹਨਾਂ ਗੱਲਾਂ ਦੇ ਉੱਪਰ ਜਿਹੜਾ ਆ ਸੰਵਿਧਾਨ ਦੇ ਮੁਤਾਬਕ ਕੰਮ ਨਹੀਂ ਹੋ ਰਿਹਾ। ਅਸੀਂ ਜੇ ਸਰਕ ਜੇ ਸੰਵਿਧਾਨ ਚੰਗੀ ਤਰ੍ਹਾਂ ਲਾਗੂ ਕੀਤਾ ਹੁੰਦਾ ਤੇ ਉਸ ਸੰਵਿਧਾਨ ਦੇ ਤਹਿਤ ਕਿਸਾਨ, ਮਜ਼ਦੂਰ ਤੇ ਮੁਲਾਜ਼ਮ ਜਿਹੜੇ ਆ ਔਰ ਸਾਰਾ ਗਣ ਜਿਹੜਾ ਆ ਉਹ ਸੁ- ਸੁਖੀ ਬਸਦਾ। ਇਸ ਕਰਕੇ ਅਸੀਂ ਅੱਜ ਦਾ ਦਿਨ ਜਿਹੜਾ ਚੁਣਿਆ ਹੋਇਆ ਤੇ ਨਾਲ ਦੀ ਨਾਲ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ ਭਈ ਸਿੰਘੂ ਬਾਰਡਰ ਤੇ ਜਿਹੜੀ ਛੱਬੀ ਜਨਵਰੀ ਨੂੰ ਕਿਸਾਨਾਂ ਨੇ ਪਰੇਡ ਕੱਢਣੀ ਸੀ, ਉਸ ਪਰੇਡ ਦੇ ਵਿੱਚ ਕੇਂਦਰ ਸਰਕਾਰ ਨੇ ਵਿਘਨ ਪਾਇਆ ਸੀ ਆਪਣੀਆਂ ਏਜੰਸੀਆਂ ਦੇ ਰਾਹੀਂ। ਇਸ ਕਰਕੇ ਹਰ ਸਾਲ ਛੱਬੀ ਜਨਵਰੀ ਨੂੰ ਇਹ ਮਾਰਚ ਦੇ ਟਰੈਕਟਰ ਮਾਰਚ ਜਿਹੜੇ ਕੀਤੇ ਜਾਇਆ ਕਰਨਗੇ, ਜਦੋਂ ਤੱਕ ਸਰ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਆ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਔਰ ਲਖੀਮਪੁਰ ਖੀਰੀ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਔਰ ਬਿਜਲੀ ਬਿੱਲ ਵੀਹ ਸੌ ਵੀਹ ਵਾਪਸ ਨਹੀਂ ਲਿਆ ਜਾਂਦਾ ਔਰ ਬੀਮਾ ਪਾਲਿਸੀ ਜਿਹੜੀ ਆ ਉਹ ਯੂਨਿਟ ਪੱਧਰ ਤੇ ਲਾਗੂ ਨਹੀਂ ਕੀਤੀ ਜਾਂਦੀ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਕਿਸਾਨਾਂ ਦੀਆਂ ਮੰਗਾਂ, ਐਮਐਸਪੀ ਜਿਹੜੀ ਆ ਉਹਨੂੰ ਲਾਹੇਵੰਦ ਨਹੀਂ ਬਣਾਇਆ ਜਾਂਦਾ, ਸਰਕਾਰ ਦੀ ਖਰੀਦ ਦੀ ਗਰੰਟੀ ਨਹੀਂ ਕੀਤੀ ਜਾਂਦੀ। ਉਹ ਅਸੀਂ ਜਿਹੜਾ ਇਹ ਸਾਡੇ ਮਾਰਚ ਜਿਹੜੇ ਆ ਚੱਲਦੇ ਰਹਿਣਗੇ।
ਅ, ਜੀ ਪਿੰਡੂ ਸਾਹਿਬ, ਅੱਜ ਇੱਕ ਟਰੈਕਟਰ ਮਾਰਚ ਕਰ ਰਹੇ ਹੋ ਤੁਸੀਂ, ਕਿਸ ਚੀਜ਼ ਨੂੰ ਲੈ ਕੇ?
ਅੱਜ ਦਾ ਜਿਹੜਾ ਟਰੈਕਟਰ ਮਾਰਚ ਆ ਜੀ, ਇਹ ਸੰਯੁਕਤ ਕਿਸਾਨ ਮੋਰਚੇ ਦਾ ਆਲ ਇੰਡੀਆ ਦੀ ਕਾਲ ਆ। ਛੱਬੀ ਜਨਵਰੀ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਲਗਭਗ ਪੰਜ ਸੌ ਥਾਵਾਂ ਤੇ ਅੱਜ ਟਰੈਕਟਰ ਮਾਰਚ ਹੋ ਰਿਹਾ। ਇਹ ਜਿਹੜੀਆਂ ਸਾਡੀਆਂ, ਜਦੋਂ ਅਸੀਂ ਦਿੱਲੀ ਮੋਰਚਾ ਮੁਲਤਵੀ ਕੀਤਾ ਸੀਗਾ ਸਰਕਾਰ ਦੇ ਲਿਖਤੀ ਰੂਪ ਵਿੱਚ ਮੰਗਾਂ ਮੰਨਣ ਤੇ, ਉਹ ਜਿਹੜੀਆਂ ਉਸ ਵੇਲੇ ਸੈਂਟਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸੀ, ਉਸ ਦੇ ਉੱਤੋਂ ਹੁਣ ਉਹ ਮੁੱਕਰ ਗਈ ਆ, ਉਹ ਮੰਗਾਂ ਮੰਨ ਰਹੀ। ਜਿਵੇਂ ਕਿ ਸਾਡੀ ਇੱਕ ਐਮਐਸਪੀ ਦੀ ਮੰਗ ਸੀਗੀ, ਬਿਜਲੀ ਬਿੱਲ ਵੀਹ ਸੌ ਵੀਹ ਨੂੰ ਵਾਪਸ ਲੈਣ ਦੀ ਸੀਗੀ, ਜਿਹੜੇ ਸਾਡੇ ਕਿਸਾਨ ਲਖੀਮਪੁਰ ਖੀਰੀ ਵਿੱਚ ਸ਼ਹੀਦ ਹੋਏ ਸੀਗੇ ਉਹਨਾਂ ਨੂੰ ਸ਼ਹੀਦੀ ਦਰਜਾ ਦੇਣ ਦਾ ਤੇ ਉਹਨਾਂ ਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਅ, ਸਜ਼ਾਵਾਂ ਦਿਵਾਉਣ ਦਾ। ਸੋ ਹੋਰ ਸਾਡੀਆਂ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਸੀਗੀਆਂ ਜਿਹੜੀਆਂ ਜਿਨ੍ਹਾਂ ਦੇ ਉੱਤੇ ਉਸ ਵੇਲੇ ਅ, ਸਰਕਾਰ ਨੇ ਸਹਿਮਤੀ ਪ੍ਰਗਟ ਕੀਤੀ ਸੀ ਤਾਂ ਮੰਨੀਆਂ ਸੀਗੀਆਂ, ਪਰ ਹੁਣ ਉਸ ਤੋਂ ਉਹ ਮੁੱਕਰ ਰਹੀ ਆ। ਸੋ ਉਸ ਦੇ ਰੋਸ ਦੇ ਵਿਰੋਧ ਦੇ ਵਿੱਚ ਤੇ ਆਪਣੇ ਕਿਸਾਨਾਂ ਦੀ ਇੱਕ ਮੁਸ਼ਟਾ ਇੱਕ ਮੁੱਠਤਾ ਜਿਹੜੀ ਜਤਾਉਣ ਦੀ ਖਾਤਰ ਅੱਜ ਸਾ ਛੱਬੀ ਫਰਵਰੀ ਨੂੰ ਗਣਤੰਤਰ ਦਿਵਸ ਦੇ ਮੌ- ਮੌਕੇ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੋ ਜ਼ਿਲ੍ਹਾ ਪੱਧਰ ਤੇ ਤੇ ਤਹਿਸੀਲ ਪੱਧਰਾਂ ਤੇ ਤੇ ਵੱਖ-ਵੱਖ ਪਿੰਡਾਂ ਤੇ ਏਰੀਆ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਹੋ ਰਿਹਾ ਜੀ।
ਤੁਹਾਡੇ ਵੱਲੋਂ ਧਰਨੇ ਵੀ ਲਾਏ ਜਾਂਦੇ ਆ, ਰੋਸ ਪ੍ਰਦਰਸ਼ਨ ਵੀ ਕੀਤਾ ਜਾਂਦਾ, ਪਰ ਅੱਜ ਛੱਬੀ ਜਨਵਰੀ ਹੀ ਕਿਉਂ ਇੱਕ ਦਿਨ ਚੁਣਿਆ ਗਿਆ ਸਾਰੇ ਪੰਜਾਬ ਦੇ ਵਿੱਚ?
ਛੱਬੀ ਜਨਵਰੀ ਅਸੀਂ ਇਸ ਕਰਕੇ ਤੁਰਿਆ ਚੁਣਿਆ ਗਿਆ ਕਿ ਅੱਜ ਸਾਰਾ ਦੇਸ਼ ਜਿਹੜਾ ਉਹ ਗਣਤੰਤਰ ਜਿਹੜਾ ਮਨਾ ਰਿਹਾ, ਪਰ ਅਸੀਂ ਇਹ ਦੱਸਣਾ ਚਾਹੁੰਦੇ ਸਰਕਾਰ ਨੂੰ ਕਿ ਗਣਤੰਤਰ ਜਿਹੜਾ ਉਹ ਇੱਕ ਕਹਿਣ ਦਾ ਕਹਾਵਤ ਦਾ ਗਣਤੰਤਰ ਆ। ਜੇ ਕਿਸਾਨਾਂ ਵਾਸਤੇ ਗਣਤੰਤਰ ਹੁੰਦਾ, ਜੇ ਕਿਸਾਨਾਂ ਵਾਸਤੇ ਜਾਂ ਗਾਣ ਵਾਸਤੇ ਕੋਈ ਤੰਤਰ ਹੁੰਦਾ, ਇੱਥੇ ਦਾ ਕੋਈ ਤੰਤਰ ਨਾਂ ਦੀ ਚੀਜ਼ ਹੀ ਹੈ ਨਹੀਂ। ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਉਸ ਤੋਂ ਮੁੱਕਰ ਰਹੀ ਆ। ਕਿਸਾਨਾਂ ਦੀਆਂ ਫਸਲਾਂ ਦੇ ਭਾਅ ਨਹੀਂ ਮਿਲ ਰਿਹਾ, ਕਿਸਾਨ ਮੰਡੀਆਂ ਵਿੱਚ ਰੋਲ ਰਿਹਾ, ਕਿਸਾਨ ਕਰਜ਼ੇ ਦੀ ਮਾਰ ਥੱਲੇ ਦੱਬਿਆ ਜਾ ਰਿਹਾ, ਕਿਸਾਨਾਂ ਨੂੰ ਕੁਦਰਤੀ ਆਫਤਾਂ ਦਾ ਕੋਈ ਮੁਆਵਜ਼ਾ ਨਹੀਂ ਮਿਲਦਾ, ਕਿਸਾਨ ਦੀ ਕੋਈ ਜੀਵਨ ਦਾ ਕੋਈ ਸੁਰੱਖਿਆ ਦਾ ਕੋਈ ਭਰੋਸਾ ਨਹੀਂ ਹੈਗਾ, ਕੋਈ ਉਹਦੀ ਇੰਸ਼ੋਰੈਂਸ ਨਹੀਂ ਹੈਗੀ। ਸੋ ਇਹ ਸਾਰੀਆਂ ਮੰਗਾਂ ਇਸ ਕਰਕੇ ਅਸੀਂ ਗਣਤੰਤਰ ਦਿਵਸ ਜਿਹੜਾ ਚੁਣਿਆ ਤਾਂ ਕਿ ਸਰਕਾਰ ਨੂੰ ਵੀ ਇਹ ਪਤਾ ਲੱਗੇ ਕਿ ਜਿਹੜੇ ਫੋਕੇ ਗਣਤੰਤਰ ਦਿਵਸ ਦੇ ਦਾਅਵੇ ਕਰਦੀ ਆ, ਅਸਲ ਵਿੱਚ ਕਿਸਾਨਾਂ ਵਾਸਤੇ ਕੋਈ ਗਣਤੰਤਰ ਗਣਤੰਤਰ ਦਿਵਸ ਜਿਹੜਾ ਉਹ ਹੈ ਨਹੀਂਗਾ।
ਤੁਹਾਡੇ ਨਾਲ ਨਾਲ ਅੱਜ ਕਿੰਨੀਆਂ ਜਥੇਬੰਦੀਆਂ ਹੋਰ ਨੇ ਤੁਹਾਡੇ?
ਸਾਡੇ ਜਿਹੜਾ ਜੀ ਇਹੋ ਅੱਜ ਦਾ ਜਿਹੜਾ ਸੱਦਾ ਹੈ, ਉਹ ਸੰਯੁਕਤ ਕਿਸਾਨ ਮੋਰਚੇ ਦਾ ਆ। ਜਿੰਨੀਆਂ ਆਲ ਇੰਡੀਆ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਦੇ ਵੱਲੋਂ ਅੱਜ ਦਾ ਸੱਦਾ ਆ। ਜਿੰਨੀਆਂ ਵੀ ਅਸੀਂ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਚੈਪਟਰ ਦੇ ਵਿੱਚ ਕੰਮ ਕਰਦੀਆਂ, ਉਹ ਲਗਭਗ ਸਾਰੀਆਂ ਅੱਜ ਦੇ ਇਸ ਮੋਰਚੇ ਦੇ ਵਿੱਚ ਹਾਜ਼ਰ ਹੈ ਜੀ।